ਦੇਖੋ ਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਇਸ ਵਾਰੀ ਗਰਮੀ ਜਿਹੜੀ ਹੈ ਉਹ ਪੂਰਾ ਆਪਣਾ ਕਹਿਰ ਦਿਖਾ ਰਹੀ ਹੈ ਔਰ ਵੈਸੇ ਵੀ ਬਹੁਤ ਲੌਂਗ ਡਰਾਈ ਸਪੈਲ ਹੋ ਚੁੱਕਿਆ ਹੈ। 15-20 ਦਿਨ ਹੋ ਗਏ ਕੋਈ ਬਾਰਿਸ਼ ਵੀ ਨਹੀਂ ਹੋਈ, ਕਿਉਂਕਿ ਕੋਈ ਸਿਸਟਮ ਡਿਵੈਲਪ ਨਹੀਂ ਹੋ ਰਿਹਾ, ਪਰ ਲਗਾਤਾਰ ਜਿਹੜਾ ਟੈਂਪਰੇਚਰ ਆ ਉਹ ਵੱਧਦਾ ਜਾ ਰਿਹਾ। ਸੋ ਹੁਣ ਜਿਹੜਾ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਟੈਂਪਰੇਚਰ ਹੈ 45-46 ਡਿਗਰੀ ਤੱਕ ਰਿਕਾਰਡ ਕੀਤਾ ਜਾ ਚੁੱਕਿਆ, ਜਿਹੜਾ ਕਿ ਨਾਰਮਲ ਨਾਲੋਂ ਆਲਰੇਡੀ ਆਪਾਂ ਕਹਿ ਸਕਦੇ ਹਾਂ 5-6 ਡਿਗਰੀ ਜ਼ਿਆਦਾ ਚੱਲ ਰਿਹਾ। ਸੋ ਕੱਲ੍ਹ ਜਿਹੜੀ ਸਾਡੇ ਕੋਲ ਫੋਰਕਾਸਟ ਆਈ ਹੈ ਜਾਂ ਅੱਜ ਹੁਣ ਅਪਡੇਟ ਹੋਈ ਹੈ, ਤਾਂ IMD ਵੱਲੋਂ ਇਹ ਅਲਰਟ ਜਾਰੀ ਕੀਤਾ ਗਿਆ ਹੈਗਾ ਕਿ ਆਉਣ ਵਾਲੇ ਜਿਹੜੇ 4-5 ਦਿਨ ਨੇ, ਜਿਵੇਂ ਕਿ 25 ਮਈ ਤੱਕ ਜਿਹੜਾ ਉਹਨਾਂ ਨੇ ਰੈੱਡ ਅਲਰਟ ਵੀ ਜਾਰੀ ਕੀਤਾ ਹੈ ਕੁਛ ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਕਿ ਸਾਊਥ ਵੈਸਟਰਨ ਪੰਜਾਬ ਦੇ ਵਿੱਚ ਉਹਨਾਂ ਨੇ ਰੈੱਡ ਅਲਰਟ ਜਾਰੀ ਕੀਤਾ। ਸੋ ਬਾਕੀ ਵੀ ਔਰੇਂਜ ਅਲਰਟ ਜਿਹੜਾ ਉਹ ਵੀ ਪੰਜਾਬ ਦੇ ਵਿੱਚ ਜਾਰੀ ਕੀਤਾ ਜਾ ਚੁੱਕਿਆ। ਮੀਨਸ ਕਿ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਹਾਲੇ ਕੋਈ ਵੀ ਇਸ ਤੋਂ ਰਿਲੀਫ ਮਿਲਣ ਦੀ ਸੰਭਾਵਨਾ ਨਹੀਂ ਹੈ, ਬਲਕਿ ਜਿਹੜਾ ਟੈਂਪਰੇਚਰ ਹੈ ਉਹ ਵੱਧਦਾ ਹੀ ਨਜ਼ਰ ਆ ਰਿਹਾ ਹੈ।
ਮੈਡਮ, ਪੰਜਾਬ ਦੇ ਵਿੱਚ ਜੇਕਰ ਅੱਜ ਦੀ ਗੱਲ ਕਰੀਏ ਤਾਂ ਤਾਪਮਾਨ ਸਭ ਤੋਂ ਵੱਧ ਕਿੱਥੇ ਰਿਹਾ ਤੇ ਕਿੰਨਾ ਰਿਹਾ ਜੀ?
ਜਿਹੜਾ ਹੁਣ ਸਾਡੇ ਕੋਲ ਲੇਟੈਸਟ ਡੇਟਾ ਆਇਆ, ਉਹਦੇ ਵਿੱਚ 46 ਡਿਗਰੀ ਜਿਹੜਾ ਟੈਂਪਰੇਚਰ ਆ ਬਠਿੰਡੇ 'ਚ ਰਿਕਾਰਡ ਕੀਤਾ ਗਿਆ ਅਤੇ 45.8 ਜਿਹੜਾ ਲੁਧਿਆਣੇ ਰਿਕਾਰਡ ਕੀਤਾ ਗਿਆ। ਸੋ ਆਲਮੋਸਟ 46 ਡਿਗਰੀ ਜਿਹੜਾ ਟੈਂਪਰੇਚਰ ਹੈਗਾ ਉਹ ਹਾਈਐਸਟ ਜਿਹੜਾ ਰਿਕਾਰਡ ਕੀਤਾ ਜਾ ਰਿਹਾ, ਅਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ 43, 44 ਤੱਕ ਜਿਹੜਾ ਟੈਂਪਰੇਚਰ ਹੈ ਉਹ ਆਮ ਚੱਲ ਰਿਹਾ ਹੈ।
ਮੈਮ, ਕੋਈ ਪੁਰਾਣੇ ਰਿਕਾਰਡ ਟੁੱਟੇ ਨੇ? ਕਿੰਨੇ ਸਾਲਾਂ ਬਾਅਦ ਅਜਿਹਾ ਜਿਹੜਾ ਤਾਪਮਾਨ ਦੇਖਣ ਨੂੰ ਮਿਲਿਆ?
ਹਾਂਜੀ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ 10-11 ਸਾਲ ਬਾਅਦ ਇਸ ਤਰ੍ਹਾਂ ਦਾ ਸਿਨੈਰੀਓ ਆ ਰਿਹਾ, ਕਿਉਂਕਿ ਜੇ ਆਪਾਂ ਪਿਛਲਾ ਜਿਹੜਾ ਡਾਟਾ ਦੇਖਦੇ ਹਾਂ ਤਾਂ 2012-13 ਦੇ ਵਿੱਚ ਜਿਹੜੇ ਟੈਂਪਰੇਚਰਸ ਹੈ, ਮਈ ਦੇ ਵਿੱਚ ਜਿਹੜਾ ਲਾਸਟ ਵੀਕ ਹੈ ਉਹਦੇ ਵਿੱਚ 46 ਡਿਗਰੀ ਤੱਕ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੀਗਾ। ਸੋ ਉਸ ਤੋਂ ਬਾਅਦ ਜਿਹੜਾ ਹੁਣ ਮਤਲਬ 10-11 ਸਾਲ ਬਾਅਦ 2024 ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸਿਨੈਰੀਓ ਆ ਰਿਹਾ ਕਿ ਜਿਹੜੇ ਟੈਂਪਰੇਚਰਸ ਨੇ ਉਹ 46 ਡਿਗਰੀ ਤੱਕ ਪਹੁੰਚ ਗਏ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਲੇ ਟੈਂਪਰੇਚਰਸ ਹੋਰ ਵਧਣ ਦੀ ਸੰਭਾਵਨਾ ਹੈਗੀ ਹੈ। ਜਿਸ ਤਰ੍ਹਾਂ ਦੇਖੋ 3-4 ਡਿਗਰੀ ਜੇ ਵੱਧਦਾ ਟੈਂਪਰੇਚਰ ਹੋ, ਜਿਸ ਤਰ੍ਹਾਂ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ, ਤਾਂ 50 ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਹੈ ਉਹ ਜਾ ਸਕਦਾ, ਕਿਉਂਕਿ ਜਿਵੇਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਰੈੱਡ ਅਲਰਟ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ।
ਕਿੱਥੇ ਤੱਕ ਪਹੁੰਚੂਗਾ ਜੀ?
ਸੋ
ਮੈਮ, ਬੱਚਿਆਂ ਨੂੰ ਪਹਿਲਾਂ ਹੀ ਛੁੱਟੀਆਂ ਜਿਹੜੀਆਂ ਨੇ ਕਰ ਦੇ ਦਿੱਤੀਆਂ ਗਈਆਂ ਨੇ, ਤੇ ਕੀ ਅਪੀਲ ਜਿਹੜੀ ਲੋਕਾਂ ਨੂੰ ਕਰੋਗੇ ਤਾਂ ਜੋ ਲੋਕ ਇਸ ਤੋਂ ਜਿਹੜਾ
ਸਰਕਾਰ ਵੱਲੋਂ ਜਿਹੜੀਆਂ
ਹਾਂਜੀ, ਸਰਕਾਰ ਵੱਲੋਂ ਜਿਹੜੇ ਸਰਕਾਰੀ ਸਕੂਲ ਹੈ, ਪ੍ਰਾਈਵੇਟ ਸਕੂਲ ਹੈ, ਕਈ ਅਦਾਰੇ ਜਿਵੇਂ ਹੈਗੇ, ਉਹਨਾਂ ਦੇ ਵਿੱਚ ਜਿਹੜਾ ਛੁੱਟੀਆਂ ਦਾ ਇਹਨਾਂ ਨੇ ਐਲਾਨ ਕੀਤਾ ਹੈ, ਉਹ ਸਿਰਫ ਇਸੇ ਕਰਕੇ ਕਿਉਂਕਿ IMD ਨੇ ਜਿਹੜੀ ਪ੍ਰੈਡਿਕਸ਼ਨ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਗਰਮੀ ਦਾ ਅਸਰ ਹੈ ਹੋਰ ਜ਼ਿਆਦਾ ਕਹਿਰ ਢਾਹ ਸਕਦਾ। ਸੋ ਆਮ ਲੋਕਾਂ ਦੇ ਇੰਟਰਸਟ ਨੂੰ ਦੇਖਦੇ ਹੋਏ ਕਿ ਕਿਸ ਤਰ੍ਹਾਂ ਆਪਾਂ ਜਿਹੜਾ ਆਪਣਾ ਜਨਜੀਵਨ ਆ ਉਹਨੂੰ ਮਤਲਬ ਇਹ ਪ੍ਰਭਾਵਿਤ ਕਰ ਰਿਹਾ, ਤਾਂ ਉਹਦੇ ਮੱਦੇਨਜ਼ਰ ਜਿਹੜਾ ਸਰਕਾਰ ਨੇ ਛੁੱਟੀਆਂ ਦਾ ਐਲਾਨ ਕੀਤਾ। ਸੋ 10 ਦਿਨ ਪਹਿਲਾਂ ਜਿਹੜੀਆਂ ਛੁੱਟੀਆਂ ਆ ਇਹ ਇਸ ਵਾਰੀ ਜਿਹੜੀਆਂ ਨੇ ਉਹਨਾਂ ਦਾ ਐਲਾਨ ਕੀਤਾ ਜਾ ਚੁੱਕਿਆ। ਸੋ ਜਿਹਦੇ ਨਾਲ ਕੀ ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਦਾ ਜਿਹੜਾ ਹੈ ਉਹ ਮਤਲਬ ਇਸ ਗਰਮੀ ਜਿਹੜੀ ਹੈ ਉਹਨੂੰ ਮਤਲਬ ਬਚ ਸਕਣਗੇ ਉਹ ਤੋਂ, ਕਿਉਂਕਿ ਇੰਨੀ ਜ਼ਿਆਦਾ ਗਰਮੀ ਦੇ ਨਾਲ ਡੀਹਾਈਡਰੇਸ਼ਨ ਹੋ ਜਾਂਦੀ ਹੈ, ਕਿਉਂਕਿ ਕਈ ਵਾਰੀ ਇੰਨਾ ਜ਼ਿਆਦਾ ਤੁਹਾਨੂੰ ਮਤਲਬ ਪਸੀਨਾ ਆਉਂਦਾ ਜਾਂ ਮਤਲਬ ਇੰਨਾ ਜ਼ਿਆਦਾ ਸਨ ਸਟ੍ਰੋਕਸ ਦੀ ਪ੍ਰੋਬਲਮ ਆ ਜਾਂਦੀ ਹੈ, ਡੀਹਾਈਡਰੇਸ਼ਨ ਹੋ ਜਾਂਦੀ ਹੈ, ਡਾਇਰੀਆ ਹੋ ਜਾਂਦਾ, ਉਲਟੀਆਂ ਵਗੈਰਾ ਲੱਗ ਜਾਂਦੀਆਂ, ਇਲੈਕਟ੍ਰੋਲਾਈਟਸ ਜਿਹੜੇ ਉਹ ਘੱਟ ਜਾਂਦੇ ਆ। ਅਤੇ ਜਦੋਂ ਇਲੈਕਟ੍ਰੋਲਾਈਟਸ ਘੱਟ ਜਾਂਦੇ ਆ ਤਾਂ ਸਾਡੀ ਬਾਡੀ ਜਿਹੜੀ ਹੈ ਵੈਸੇ ਹੀ ਬਹੁਤ ਵੀਕ ਹੋ ਜਾਂਦੀ ਹੈ, ਫਟੀਗ ਮਹਿਸੂਸ ਹੁੰਦੀ ਹੈ, ਹੈ ਨਾ, ਮਤਲਬ ਸੁਸਤੀ ਹੁੰਦੀ ਹੈ। ਸੋ ਬਾਡੀ ਦੇ ਵਿੱਚ ਕਾਫੀ ਚੇਂਜਿਸ ਆਉਂਦੀਆਂ ਨੇ। ਸੋ ਉਸ ਤੋਂ ਬਚਣ ਲਈ ਜਿਹੜਾ ਹੈਗਾ ਕਿ ਅਗਰ ਆਪਾਂ ਮਤਲਬ ਘਰ ਰਹੀਏ ਤਾਂ ਆਪਾਂ ਇਹਨਾਂ ਚੀਜ਼ਾਂ ਤੋਂ ਬਚਾਅ ਕਰ ਸਕਦੇ ਹਾਂ। ਵੈਸੇ ਵੀ ਜੇ ਕਿਸੇ ਨੂੰ ਬਹੁਤ ਜ਼ਰੂਰੀ ਕੰਮ ਹੈ ਤਾਂ ਉਹ ਸਵੇਰੇ ਜਾਂ ਸ਼ਾਮ ਵੇਲੇ ਕੀਤਾ ਜਾਵੇ। ਜਿਹੜਾ 12 ਤੋਂ 3 ਹੈ ਟਾਈਮ, ਇਹ ਬਹੁਤ ਜ਼ਿਆਦਾ ਐਕਸਟਰੀਮ ਵੈਦਰ ਹੁੰਦਾ, ਬਹੁਤ ਜ਼ਿਆਦਾ ਜਿਹਦੇ ਵਿੱਚ ਸੋਲਰ ਰੇਡੀਏਸ਼ਨ ਆਉਂਦੀ ਹੈ, ਆਈਸੋਲੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਸੋ ਉਸ ਕਰਕੇ ਆਪਾਂ ਨੂੰ ਉਸ ਟਾਈਮ ਦੇ ਵਿੱਚ ਤਾਂ ਬਿਲਕੁਲ ਹੀ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ।
ਜਿਹੜੀਆਂ ਪੋਲੀਟੀਕਲ ਰੈਲੀਆਂ ਹੋ ਰਹੀਆਂ, ਜ਼ਿਆਦਾ ਇਕੱਠ ਹੋ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਰ ਇੱਕ ਜਿਹੜਾ ਕੰਮ ਹੈਗਾ, ਜ਼ਰੂਰੀ ਕੰਮ ਹੈ, ਉਹ ਕਰਨਾ ਵੀ ਪੈਂਦਾ। ਸੋ ਪਰ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਕਿ ਜਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੰਨੀ ਗਰਮੀ ਵਧਣ ਦੀ ਸੰਭਾਵਨਾ ਹੈਗੀ ਹੈ, ਤਾਂ ਆਪਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਅਗਰ ਬਾਹਰ ਨਿਕਲਣਾ ਪੈ ਰਿਹਾ ਤਾਂ ਸਾਨੂੰ ਹੋਰ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਅਤੇ ਕਿਵੇਂ ਕਿਵੇਂ ਅਸੀਂ ਮਤਲਬ ਆਪਣੇ ਆਪ ਨੂੰ ਬਚਾਅ ਕਰ ਸਕਦੇ ਹਾਂ। ਇੱਕ ਤਾਂ ਆਪਣਾ ਸਿਰ ਪੂਰੀ ਤਰ੍ਹਾਂ ਢੱਕ ਕੇ ਰੱਖਣਾ ਚਾਹੀਦਾ, ਅੱਖਾਂ ਜਿਹੜੀਆਂ ਨੇ ਉਹਨਾਂ 'ਤੇ ਵੀ ਆਪਾਂ ਨੂੰ ਜਿਹੜੀਆਂ UV radiations ਤੋਂ ਬਚਾ ਕੇ ਕੋਈ ਜੋ ਵੀ ਆਪਾਂ ਕਰ ਸਕਦੇ ਹਾਂ, ਉਹਨਾਂ ਨੂੰ ਕਵਰ ਕਰ ਸਕਦੇ ਹਾਂ, ਉਹ ਕਰਨਾ ਚਾਹੀਦਾ। ਪਾਣੀ ਜ਼ਰੂਰ ਨਾਲ ਦੀ ਨਾਲ ਪੀਂਦੇ ਰਹਿਣਾ ਚਾਹੀਦਾ, ORS ਦਾ ਘੋਲ ਹੋਵੇ ਉਹ ਵੀ ਬਹੁਤ ਵਧੀਆ ਆ। ਤਰਲ ਪਦਾਰਥਾਂ ਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ, ਸੂਤੀ ਕੱਪੜੇ ਪਾ ਕੇ ਰੱਖਣੇ ਚਾਹੀਦੇ ਆ ਜਿਹੜੇ ਥੋੜ੍ਹੇ ਢਿੱਲੇ ਵੀ ਹੋਣ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੀਕੋਸ਼ਨਸ ਨੇ ਉਹ ਜ਼ਰੂਰ ਵਰਤਣੀਆਂ ਚਾਹੀਦੀਆਂ। ਜਿਹੜੇ ਕਾਮੇ ਖੇਤਾਂ 'ਚ ਕੰਮ ਕਰ ਰਹੇ ਨੇ ਉਹ ਵੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਣਾ ਛਾਵੇਂ ਜਿਹੜਾ ਰੈਸਟ ਕਰ ਸਕਦੇ ਆ ਅਤੇ ਪਾਣੀ ਪੀਂਦੇ ਰਹਿਣ, ਤਾਂ ਕਿ ਮਤਲਬ ਜਿਹੜਾ ਗਰਮੀ ਦਾ ਅਸਰ ਹੈ ਉਹਨੂੰ ਘੱਟ ਕੀਤਾ ਜਾ ਸਕੇ।